ਕੋਈ ਇਹ ਕਹਿ ਸਕਦਾ ਹੈ ਵੀ ਅਸੀਂ ਲਾਲ ਕਿਲੇ ਜਾ ਕੇ ਠੀਕ ਕੀਤਾ। ਕੀ ਲਾਲ ਕਿਲੇ ਜਾਣ ਤੋਂ ਬਾਅਦ ਸੀ ਐਮ ਮੋਦੀ ਨੇ ਐਲਾਨ ਕਰਤਾ ਕਿ ਕਾਨੂੰਨ ਵਾਪਸ ਹੋ ਗਏ? ਇੱਕ ਤਾਂ ਇਹ ਜਿਹੜਾ ਉਹਨਾਂ ਨੇ ਐਕਸ਼ਨ ਕੀਤਾ ਉਹ ਕਾਮਯਾਬ ਹੋ ਗਏ, ਉਹਨਾਂ ਨੇ ਮਥਿਆ ਹੋਇਆ ਸੀ, ਕਰ ਲਿਆ।
ਹੂੰ
ਉਹਦੇ ਨੈਗੇਟਿਵ ਪ੍ਰਭਾਵ ਕੀ ਗਿਆ ਤੇ ਪੋਜ਼ੀਟਿਵ ਪ੍ਰਭਾਵ ਕੀ ਗਿਆ, ਇਹ ਸਿੱਟੇ ਕੱਢਣੇ ਸਾਡੇ ਬਣਦੇ ਹੁੰਦੇ ਨੇ ਕਿਸੇ ਘੋਲ ਦੌਰਾਨ ਕਿ ਨਹੀਂ।
ਹੂੰ। ਬਹੁਤ ਕਮਿਊਨਲ ਟੈਂਸ਼ਨ ਹੋ ਗਈ ਸੀ। ਹਾਂ।
ਅਸੀਂ ਇਹ ਸਮਝਦੇ ਹਾਂ ਵੀ ਉਹ ਜਿਹੜਾ ਪ੍ਰਭਾਵ ਸੀਗਾ ਲਾਲ ਕਿਲੇ ਵੱਲ ਨੂੰ ਵਧਣ ਦਾ, ਪਾਰਲੀਮੈਂਟ ਵੱਲ ਨੂੰ ਵਧਣ ਦਾ, ਉਹ ਘੋਲ ਨੂੰ ਫੇਲ ਕਰਨ ਵਾਲਾ ਪ੍ਰਭਾਵ ਸੀ। ਉਹਨੇ ਘੋਲ ਤੇ ਬਹੁਤ ਵੱਡੀ ਸੱਟ ਮਾਰੀ ਹੈ। ਜੇ ਇੱਕ ਸੰਯੁਕਤ ਮੋਰਚਾ ਦੀ ਲੀਡਰਸ਼ਿਪ ਇਹਨੂੰ ਨਾ ਸਾਂਭਦੀ, ਸਾਡਾ ਮੋਰਚਾ ਫੇਲ ਮੋਰਚਾ ਸੀ।
ਹੂੰ ਹੂੰ
ਅਸੀਂ ਫੇਲੀਅਰ ਮੋਰਚਾ, ਛੱਬੀ ਜਨਵਰੀ ਦੋ ਹਜ਼ਾਰ ਇੱਕੀ ਦੀ ਘਟਨਾ ਜੀ ਇਹ, ਛੱਬੀ ਜਨਵਰੀ ਦੋ ਹਜ਼ਾਰ ਇੱਕੀ ਦੀ ਘਟਨਾ।
ਹਾਂਜੀ,
ਇਹ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਤੋਂ ਬਾਅਦ ਦਸੰਬਰ ਦੋ ਹਜ਼ਾਰ ਇੱਕੀ ਤੱਕ ਚੱਲੀ ਹੈ। ਪੂਰੇ ਗਿਆਰਾਂ ਮਹੀਨਿਆਂ ਬਾਅਦ ਇਹ ਮੋਰਚਾ ਜਿੱਤਿਆ ਗਿਆ। ਜਿਹੜਾ ਮੋਰਚਾ ਛੱਬੀ ਜਨਵਰੀ ਨੂੰ ਫੇਲ ਹੁੰਦਾ ਸੀ, ਖਤਮ ਹੁੰਦਾ ਸੀ, ਉਹ ਮੋਰਚੇ ਨੂੰ ਗਿਆਰਾਂ ਮਹੀਨੇ ਜੇ ਸਥਾਪਿਤ ਰੱਖਿਆ ਤਾਂ ਸੰਯੁਕਤ ਮੋਰਚੇ ਦੀ ਲੀਡਰਸ਼ਿਪ ਨੇ ਰੱਖਿਆ।
ਖਤਮ ਹੋ ਖਤਮ ਹੋ ਸਕਦਾ ਸੀ।